ਬਹੁਤ ਬਹੁਤ ਸਵਾਗਤ ਹੈ। ਪੰਜਾਬ congress ਦੇ ਵਿੱਚ ਖੂਬ ਰੌਲਾ ਰੱਪਾ ਮਚਿਆ ਹੋਇਆ, ਖਾਸ ਤੌਰ ਤੇ ਗੱਠਜੋੜ ਤੇ ਸੀਟਾਂ ਦੀ ਵੰਡ ਨੂੰ ਲੈ ਕੇ। ਹਾਲਾਂਕਿ ਸ਼ੁਰੂ ਤੋਂ ਹੀ ਪੰਜਾਬ congress ਦੇ ਕਈ ਵੱਡੇ ਆਗੂ ਇਸ ਗੱਠਜੋੜ ਨੂੰ ਲੈ ਕੇ ਸਹਿਮਤ ਨਹੀਂ ਸੀ, ਲਗਾਤਾਰ ਵਿਰੋਧ ਕਰ ਰਹੇ ਨੇ। ਤਰਕ ਇਹ ਹੈ ਕਿ ਪੰਜਾਬ ਦੇ ਵਿੱਚ aam aadmi party ਦੀ ਸਰਕਾਰ ਹੈ ਤੇ ਮੁੱਖ ਵਿਰੋਧੀ ਧਿਰ ਹੋਣ ਦੇ ਨਾਤੇ congress ਹੈ ਜਿਹੜੀ aam aadmi party ਨਾਲ ਸਮਝੌਤਾ ਨਹੀਂ ਕਰ ਸਕਦੀ। ਸੋ ਇਹ ਵੱਡੇ ਸਵਾਲ ਨੇ। ਹੁਣ ਖਬਰ ਇਹ ਆ ਰਹੀ ਹੈ ਕਿ congress ਦੇ ਪੰਜਾਬ congress ਦੇ ਇੱਕ ਵੱਡੇ ਆਗੂ ਨੇ ਗੱਠਜੋੜ ਦੇ ਲਈ ਸਹਿਮਤੀ ਪ੍ਰਗਟ ਕਰ ਦਿੱਤੀ ਹੈ ਅਤੇ ਹਾਈ ਕਮਾਂਡ ਦੇ ਨਾਲ ਮੁਲਾਕਾਤ ਵੀ ਕੀਤੀ ਹੈ ਤੇ ਇਸ ਨੂੰ ਲੈ ਕੇ ਇੱਕ ਫਾਰਮੂਲਾ ਵੀ ਸੀਟਾਂ ਦੀ ਵੰਡ ਦਾ ਹਾਈ ਕਮਾਂਡ ਨੂੰ ਦਿੱਤਾ ਹੈ। ਇਸ ਨੂੰ ਲੈ ਕੇ ਖੂਬ ਸਿਆਸੀ ਰੌਲਾ ਰੱਪਾ ਮਚ ਰਿਹਾ। ਸੀਨੀਅਰ ਪੱਤਰਕਾਰ surinder dalla ਇਸ ਸਵਾਲ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਜੁੜ ਚੁੱਕੇ ਨੇ। dalla ਸਾਹਿਬ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਜਗਦੀਸ਼ ਜੀ।
dalla ਸਾਹਿਬ, ਹਾਈ ਕਮਾਂਡ ਦੇ ਨਾਲ ਪੰਜਾਬ ਦੇ ਇੱਕ ਵੱਡੇ ਆਗੂ ਦੀ meeting ਦੇ ਖੂਬ ਚਰਚੇ ਨੇ। ਕਿਹਾ ਜਾ ਰਿਹਾ ਹੈ ਕਿ ਗੱਠਜੋੜ ਨੂੰ ਲੈ ਕੇ ਉਹਨਾਂ ਨੇ ਸਹਿਮਤੀ ਪ੍ਰਗਟ ਕਰ ਦਿੱਤੀ ਹੈ। ਖੁਲਾਸਾ ਕਰਿਓ ਜਰਾ, ਕੌਣ ਨੇ ਇਹ ਆਗੂ ਤੇ ਗੱਠਜੋੜ ਨੂੰ ਲੈ ਕੇ ਕਿਸ ਤਰ੍ਹਾਂ ਸੀਟਾਂ ਦੀ ਵੰਡ ਦਾ ਫਾਰਮੂਲਾ ਇਹਨਾਂ ਨੇ ਦਿੱਤਾ ਹੈ?
ਜਗਦੀਸ਼ ਜੀ, ਬਹੁਤ ਵੱਡਾ ਪੰਜਾਬ ਦੀ congress ਦੇ ਵਿੱਚ ਇਸ ਵਕਤ ਘੜਮੱਸ ਮੱਚਿਆ ਪਿਆ। ਅਸਲ 'ਚ congress ਪਾਰਟੀ ਇਸ ਵਕਤ ਇਸ ਗੱਲ ਤੇ ਵੰਡੀ ਹੋਈ ਹੈ ਪੰਜਾਬ ਵਾਲੀ ਕਿ ਕੀ aam aadmi party ਨਾਲ ਵੀਹ ਸੌ ਚੌਵੀ ਦੀਆਂ ਚੋਣਾਂ ਲਈ ਮਿਲ ਕੇ ਚੋਣ ਲੜੀ ਜਾਵੇ, ਸੀਟਾਂ ਦੀ ਵੰਡ ਕੀਤੀ ਜਾਵੇ, ਜਾਂ congress ਪਾਰਟੀ ਆਪਣੇ ਪੱਧਰ ਤੇ ਚੋਣਾਂ ਲੜੇ। ਪਿਛਲੇ ਜੂਨ ਮਹੀਨੇ ਤੋਂ ਬਾਅਦ ਜਦੋਂ ਦਾ india ਗਠਬੰਧਨ ਹੋਂਦ ਦੇ ਵਿੱਚ ਆਇਆ, ਉਸ ਤੋਂ ਬਾਅਦ ਲਗਾਤਾਰ ਪੰਜਾਬ congress ਦੇ ਕੁਝ ਲੀਡਰ ਲਗਾਤਾਰ ਹਾਈ ਕਮਾਂਡ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕਰਦੇ ਰਹੇ ਨੇ, ਹਾਈ ਕਮਾਂਡ ਦਾ ਵਿਰੋਧ ਕਰਦੇ ਰਹੇ ਨੇ ਕਿ ਅਸੀਂ aam aadmi party ਨਾਲ ਵੀਹ ਸੌ ਚੌਵੀ ਦੀਆਂ ਚੋਣਾਂ 'ਚ ਸੀਟਾਂ ਵੰਡ ਕੇ ਨਹੀਂ ਲੜਨਾ, ਅਸੀਂ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਆਪਣੇ ਦਮ ਤੇ ਲੜਨਾ ਚਾਹੁੰਦੇ ਹਾਂ, aam aadmi party ਨਾਲ ਸੀਟਾਂ ਨਾ ਵੰਡੀਆਂ ਜਾਣ। ਹੁਣ ਇਸ ਮਾਮਲੇ ਦੇ ਵਿੱਚ ਕਈ ਲੀਡਰਾਂ ਦਾ ਰੁਖ ਵੱਖਰਾ ਰਿਹਾ। navjot Singh sidhu ਦਾ ਰੁਖ ਰਿਹਾ ਕਿ ਅਸੀਂ ਹਾਈ ਕਮਾਂਡ ਦੇ ਫੈਸਲੇ ਦੇ ਨਾਲ ਚੱਲਾਂਗੇ, ਅਗਰ ਹਾਈ ਕਮਾਂਡ ਗੱਠਜੋੜ ਦਾ ਫੈਸਲਾ ਕਰਦਾ ਹੈ ਉਹ ਵੀ ਸਾਨੂੰ ਮਨਜ਼ੂਰ ਹੈ, ਅਗਰ ਹਾਈ ਕਮਾਂਡ ਆਪਣੇ ਦਮ ਤੇ ਚੋਣਾਂ ਲੜਨ ਦਾ ਫੈਸਲਾ ਕਰਦਾ ਹੈ ਤਾਂ ਵੀ ਸਾਨੂੰ ਮਨਜ਼ੂਰ ਹੈ। ਦੋ ਤਰ੍ਹਾਂ ਦੇ congress ਦੇ ਵਿੱਚ ਪੰਜਾਬ 'ਚ ਲੀਡਰ ਰਹੇ ਨੇ। ਹੁਣ ਕੁਝ ਦਿਨ ਪਹਿਲਾਂ ਫਿਰ congress ਦੀ ਹਾਈ ਕਮਾਂਡ ਨੇ ਪੰਜਾਬ ਦੇ ਲੀਡਰਾਂ ਨੂੰ ਸੱਦਿਆ ਸੀ, ਜਿਹਦੇ ਵਿੱਚ ਤਸਵੀਰਾਂ ਵੀ ਬਾਹਰ ਆਈਆਂ ਕਿ ਬਹੁਤ ਸਾਰੇ ਪੰਜਾਬ congress ਦੇ ਲੀਡਰ ਉਹਨਾਂ ਮੀਟਿੰਗਾਂ ਦੇ ਵਿੱਚ ਮੌਜੂਦ ਸੀ। ਤਸਵੀਰਾਂ ਇਸ ਵਾਰ ਇਸ ਸਕਰੀਨ ਤੇ ਅਸੀਂ ਵੀ ਉਹ ਤਸਵੀਰਾਂ ਦੇਖ ਰਹੇ ਹਾਂ। ਬਹੁਤ ਸਾਰੇ ਲੀਡਰ ਉੱਥੇ congress ਪਾਰਟੀ ਦੇ ਮੌਜੂਦ ਸੀ ਔਰ ਉੱਥੇ meeting ਤੋਂ ਬਾਹਰ ਆ ਕੇ congress ਪਾਰਟੀ ਦੇ ਲੀਡਰਾਂ ਨੇ ਕਿਹਾ ਕਿ ਸਾਨੂੰ ਗੱਠਜੋੜ ਬਾਰੇ ਕੋਈ ਸਵਾਲ ਨਹੀਂ ਪੁੱਛਿਆ ਗਿਆ। ਹਾਲਾਂਕਿ ਸੂਤਰਾਂ ਦੇ ਮੁਤਾਬਕ ਖਬਰਾਂ ਇਹ ਨੇ ਕਿ ਗੱਠਜੋੜ ਉੱਤੇ ਵੱਖ-ਵੱਖ ਲੀਡਰਾਂ ਤੋਂ ਰਾਏ ਲਈ ਗਈ ਔਰ ਵੱਖ-ਵੱਖ ਲੀਡਰਾਂ ਨੇ ਆਪਣੀ ਰਾਏ ਗੱਠਜੋੜ ਦੇ ਮਸਲੇ ਦੇ ਉੱਤੇ ਉੱਥੇ ਦਿੱਤੀ। ਹੁਣ ਖਬਰਾਂ ਇਹ ਨੇ, ਜਿਵੇਂ ਮੀਡੀਆ ਦੇ ਵਿੱਚ ਇੱਕ ਮੰਨੇ ਪਰਮੰਨੇ punjabi ਅਖਬਾਰ 'ਚ ਵੀ ਖਬਰ ਰਿਪੋਰਟ ਹੋਈ ਹੈ ਕਿ meeting ਤੋਂ ਬਾਅਦ congress ਦਾ ਇੱਕ ਲੀਡਰ ਉਸਨੇ congress ਦੀ ਹਾਈ ਕਮਾਂਡ ਨੂੰ ਜਾ ਕੇ ਇਹ ਕਿਹਾ ਕਿ ਅਗਰ ਪੰਜਾਬ ਦੇ ਵਿੱਚ congress ਤੇ aam aadmi ਪਾਰਟੀ ਦਾ ਗੱਠਜੋੜ ਹੁੰਦਾ ਹੈ ਤੇ ਇਹ ਫਾਇਦੇ ਵਾਲੀ ਗੱਲ ਹੈ, ਇਕੱਲੇ ਚੋਣ ਲੜਨ ਦੀ congress ਦੀ ਜ਼ਮੀਨੀ ਸਥਿਤੀ ਨਹੀਂ ਹੈ। ਜਦਕਿ ਪੰਜਾਬ 'ਚ congress ਦੇ ਜਿਹੜੇ ਪ੍ਰਧਾਨ ਨੇ, ਲੀਡਰ ਆਫ ਓਪੋਜੀਸ਼ਨ ਨੇ ਰਾਜਾ ਵੜਿੰਗ ਔਰ ਪ੍ਰਤਾਪ ਬਾਜਵਾ ਜਿਹੜੇ ਲੀਡਰ ਆਫ ਓਪੋਜੀਸ਼ਨ ਨੇ, ਉਹਨਾਂ ਦਾ ਕਾਫੀ ਦੇਰ ਤੋਂ ਇਹ ਸਟੈਂਡ ਹੈ ਕਿ ਅਸੀਂ aam aadmi ਪਾਰਟੀ ਦੇ ਨਾਲ ਮਿਲ ਕੇ ਚੋਣਾਂ ਨਾ ਲੜੀਏ, ਅਸੀਂ ਆਪਣੇ ਦਮ ਤੇ ਪੰਜਾਬ ਦੇ ਵਿੱਚ ਚੋਣਾਂ ਲੜੀਏ। ਔਰ ਵਰਕਿੰਗ ਪ੍ਰੈਜ਼ੀਡੈਂਟ ਨੇ ਜਿਹੜੇ congress ਦੇ ਭਾਰਤ ਭੂਸ਼ਣ ਆਸ਼ੂ, ਉਹਨਾਂ ਦਾ ਵੀ ਇਹ ਸਟੈਂਡ ਹੈ ਕਿ ਅਸੀਂ aam aadmi ਪਾਰਟੀ ਦੇ ਨਾਲ ਗੱਠਜੋੜ ਨਾ ਕਰੀਏ, ਆਪਣੇ ਦਮ ਤੇ ਚੋਣਾਂ ਲੜੀਏ। ਹੁਣ ਜਿੱਥੇ ਇੱਕ ਪਾਸੇ ਤਾਂ ਇਹਨਾਂ ਸਾਰੇ ਲੀਡਰਾਂ ਦਾ ਖੁੱਲੇ ਤੌਰ ਤੇ ਐਲਾਨ ਹੈ ਕਿ ਅਸੀਂ aam aadmi ਪਾਰਟੀ ਨਾਲ ਗੱਠਜੋੜ ਕਰਕੇ ਚੋਣਾਂ ਨਾ ਲੜੀਏ, ਉੱਥੇ ਹੀ ਇਹਨਾਂ ਤੋਂ ਇਲਾਵਾ congress ਦਾ ਇੱਕ ਲੀਡਰ ਜਿਹੜਾ ਖੁੱਲੇ ਤੌਰ ਤੇ ਤਾਂ ਮੰਚਾਂ ਤੇ ਤਾਂ ਉਹਨੇ ਇਹ ਨਹੀਂ ਕਿਹਾ ਕਿ ਸਾਨੂੰ ਸਮਝੌਤਾ ਕਰਨਾ ਚਾਹੀਦਾ aam aadmi ਪਾਰਟੀ ਦੇ ਨਾਲ, ਸੀਟਾਂ ਮਿਲ ਕੇ ਲੜਨੀਆਂ ਚਾਹੀਦੀਆਂ ਨੇ, ਪਰ ਚਰਚਾ ਹੈ ਅਖਬਾਰ ਦੇ ਮੁਤਾਬਕ, ਇੱਕ ਰਿਪੋਰਟ ਦੇ ਮੁਤਾਬਕ ਕਿ ਇੱਕ ਲੀਡਰ ਇਹਨਾਂ ਤੋਂ ਇਲਾਵਾ, ਇਹਨਾਂ ਤਿੰਨਾਂ ਲੀਡਰਾਂ ਦੀ ਮੈਂ ਗੱਲ ਨਹੀਂ ਕਰ ਰਿਹਾ, ਰਾਜਾ ਵੜਿੰਗ, ਭਾਰਤ ਭੂਸ਼ਣ ਆਸ਼ੂ ਜਾਂ ਪ੍ਰਤਾਪ ਸਿੰਘ ਬਾਜਵਾ ਦੀ, ਇਹਨਾਂ ਤੋਂ ਇਲਾਵਾ ਇੱਕ ਲੀਡਰ ਹੈ, ਨਾ ਹੀ ਉਹ navjot ਸਿੰਘ sidhu ਹੈ, navjot ਸਿੰਘ sidhu ਤੋਂ ਵੀ ਇਲਾਵਾ ਇੱਕ ਹੋਰ ਵੱਡਾ ਲੀਡਰ ਹੈ, ਕਹਿੰਦੇ ਉਹਨੇ ਹਾਈ ਕਮਾਂਡ ਨੂੰ ਇਹ ਕਿਹਾ ਕਿ ਅਸੀਂ ਸਮਝੌਤਾ ਕਰੀਏ। ਹੁਣ ਇਸ ਤੋਂ ਬਾਅਦ ਹੋਇਆ ਕੀ ਹੈ? ਜਦੋਂ ਪੰਜਾਬ ਦੇ ਉਹਨਾਂ ਸਾਰੇ ਲੀਡਰਾਂ ਦੇ ਕੰਨਾਂ 'ਚ ਗੱਲ ਪਈ ਕਿ ਪੰਜਾਬ ਦੇ ਇੱਕ ਵੱਡੇ ਲੀਡਰ ਨੇ ਹਾਈ ਕਮਾਂਡ ਨੂੰ ਇਹ ਫਾਰਮੂਲਾ ਵੀ ਦੱਸਿਆ ਕਿ ਕਿਵੇਂ ਕਿਵੇਂ ਕਿਹੜੀਆਂ-ਕਿਹੜੀਆਂ ਸੀਟਾਂ ਤੇ ਸਮਝੌਤਾ ਕੀਤਾ ਜਾਵੇ ਔਰ ਕਿਉਂ ਮਿਲ ਕੇ ਚੋਣਾਂ ਲੜੀਆਂ ਜਾਣ, ਕਿਉਂ ਇਕੱਲੇ ਨਾ ਲੜਿਆ ਜਾਵੇ ਚੋਣਾਂ, ਤੇ ਇਹ ਲਗਭਗ ਅਠਾਰਾਂ, ਉੱਨੀ, ਵੀਹ ਜਿਹੜੇ ਵਿਧਾਇਕ ਨੇ ਇਹਨਾਂ ਦਾ ਇੱਕ ਖੇਮਾ ਪੰਜਾਬ 'ਚ ਬਣਦਾ ਨਜ਼ਰ ਆ ਰਿਹਾ ਹੈ। ਹੁਣ ਇਹ ਸਾਰੇ ਲੋਕ, Raja Warring leader of opposition, Pratap Bajwa working ਪ੍ਰਧਾਨ, ਭਾਰਤ ਭੂਸ਼ਣ ਆਸ਼ੂ, ਇਹ ਤਿੰਨ ਲੀਡਰ ਵੀ ਬੜੇ ਹੈਰਾਨ ਨੇ ਔਰ ਇਹ ਵੀ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਸੂਤਰਾਂ ਦੇ ਮੁਤਾਬਕ ਆਪਣੇ ਆਪਣੇ ਪੱਧਰ ਤੇ ਕਿ ਕਿਸ ਤਰ੍ਹਾਂ ਦੀ ਗੱਲ ਹੈ ਜਿਹੜੀ ਹਾਈ ਕਮਾਂਡ ਕੋਲੇ ਕੀਤੀ ਗਈ ਹੈ, ਕਿਉਂਕਿ ਇਹ ਲੋਕ ਵਿਰੋਧੀ ਨੇ ਸਮਝੌਤੇ ਦੇ, ਇਹ ਚਾਹੁੰਦੇ ਨੇ ਕਿ ਸਮਝੌਤਾ ਨਾ ਕੀਤਾ ਜਾਵੇ aam aadmi ਪਾਰਟੀ ਦੇ ਨਾਲ। ਹੁਣ ਜਿਹੜੀ congress ਦੀ ਹਾਈ ਕਮਾਂਡ ਹੈ ਉਹ ਕਾਫੀ ਜ਼ਿਆਦਾ ਦੁਚਿੱਤੀ ਦੀ ਸਥਿਤੀ 'ਚ ਹੈ ਜਗਦੀਸ਼ ਜੀ, ਔਰ congress ਦੀ ਹਾਈ ਕਮਾਂਡ ਕੀ ਫੈਸਲਾ ਕਰਦੀ ਹੈ ਆਉਂਦੇ ਦਿਨਾਂ ਦੇ ਵਿੱਚ ਇਹਦੇ 'ਚ ਸਥਿਤੀ ਸਪਸ਼ਟ ਹੋ ਜਾਣੀ, ਕਿਉਂਕਿ ਚੌਦਾਂ ਜਨਵਰੀ ਤੋਂ ਰਾਹੁਲ ਗਾਂਧੀ ਦੀ ਜਿਹੜੀ ਹੈ ਇਨਸਾਫ ਯਾਤਰਾ ਸ਼ੁਰੂ ਹੋਣੀ ਹੈ। ਇਸ ਕਰਕੇ ਹਰ ਹਾਲਤ ਦੇ ਵਿੱਚ ਅਗਲੇ ਜਿਹੜੇ ਤੇਰਾਂ ਚੌਦਾਂ ਦਿਨ ਹੈ ਉਹ ਪੰਜਾਬ 'ਚ congress ਦੀ ਸਿਆਸਤ ਲਈ ਬਹੁਤ ਅਹਿਮੀਅਤ ਵਾਲੇ ਨੇ, ਕਿਉਂਕਿ ਮੈਨੂੰ ਲੱਗਦਾ ਹੈ ਪੰਜ ਸੱਤ ਦਿਨਾਂ ਦੇ ਵਿੱਚ ਵਿੱਚ ਹੀ congress ਕਿਸੇ ਨਾ ਕਿਸੇ ਫੈਸਲੇ ਤੇ ਪਹੁੰਚ ਜਾਏਗੀ। ਉਧਰ ਅੱਜ delhi 'ਚ aam aadmi ਪਾਰਟੀ ਦੀ ਵੀ ਕੌਮੀ ਕਾਰਜਕਾਰਨੀ ਦੀ ਕੌਮੀ ਕੌਂਸਲ ਦੀ ਬੈਠਕ ਹੈ।
Aam Aadmi party ਵੀ ਅੱਜ ਅਰਵਿੰਦ kejariwal ਦੀ ਅਗਵਾਈ ਦੇ ਵਿੱਚ ਆਨਲਾਈਨ ਮੀਟਿੰਗਾਂ ਕਰਨ ਜਾ ਰਹੀ ਹੈ। ਭਗਵੰਤ ਮਾਨ ਵੀ ਇਸ meeting 'ਚ ਉਚੇਚੇ ਤੌਰ ਤੇ ਮੌਜੂਦ ਰਹਿਣਗੇ ਔਰ ਅੱਜ aam aadmi ਪਾਰਟੀ ਵੀ ਫੈਸਲਾ ਕਰ ਸਕਦੀ ਹੈ ਗੱਠਜੋੜ ਨੂੰ ਲੈ ਕੇ ਕਿ ਅਸੀਂ ਕਿਵੇਂ ਗੱਠਜੋੜ ਦੇ ਵਿੱਚ ਅੱਗੇ ਵਧਣਾ ਹੈ। ਸੋ congress ਦੀਆਂ ਚਿੰਤਾਵਾਂ ਬਹੁਤ ਜ਼ਿਆਦਾ ਵੱਧ ਗਈਆਂ ਕਿਉਂਕਿ ਵੰਡੀ ਵੰਡੀ ਰਾਏ punjab congress ਦੇ ਲੀਡਰਾਂ ਦੀ ਹਾਈ ਕਮਾਂਡ ਕੋਲੇ ਪਹੁੰਚੀ ਹੈ।
ਜੀ dalla ਸਾਹਿਬ, ਤੁਹਾਡੀ ਇਸ ਤਮਾਮ ਜੋ ਗੱਲਬਾਤ ਤੁਸੀਂ ਕੀਤੀ ਆ, ਉਹਦੇ ਤੋਂ ਨਿਕਲ ਕੇ ਇਹ ਸਾਹਮਣੇ ਆ ਰਿਹਾ ਹੈ ਕਿ punjab congress ਦੇ ਵਿੱਚ ਤਿੰਨ ਤਰ੍ਹਾਂ ਦੇ ਆਗੂ ਨੇ। ਇੱਕ ਉਹ ਨੇ ਜਿਹੜੇ ਗੱਠਜੋੜ ਦੀ ਹਮਾਇਤ ਦੇ ਵਿੱਚ ਨੇ, ਇੱਕ ਵਿਰੋਧ ਦੇ ਵਿੱਚ ਨੇ ਤੇ ਤੀਜੇ ਉਸ ਤਰ੍ਹਾਂ ਦੇ ਲੀਡਰ ਨੇ ਜਿਹੜੇ ਕਹਿੰਦੇ ਜੋ ਹਾਈ ਕਮਾਂਡ ਕਹੂਗਾ ਅਸੀਂ ਹਾਈ ਕਮਾਂਡ ਦੇ ਨਾਲ ਆ। ਅਜਿਹੇ ਵਿੱਚ ਜੇ ਹਾਈ ਕਮਾਂਡ punjab ਦੇ ਵਿੱਚ ਗੱਠਜੋੜ ਨੂੰ ਲੈ ਕੇ ਕੋਈ ਸਮਝੌਤਾ ਕਰ ਲੈਂਦੀ ਹੈ, ਉਹ ਲੀਡਰ ਜਿਹੜੇ ਕੱਟੜ ਤੌਰ ਤੇ ਵਿਰੋਧ ਕਰ ਰਹੇ ਨੇ, ਜਿਹੜੇ ਕਹਿ ਰਹੇ ਸੀ ਵੀ ਅਸੀਂ ਘਰ ਬੈਠ ਜਾਂਗੇ, ਕੀ ਉਹ ਲੀਡਰ ਵੀ ਕੋਈ ਬਗਾਵਤ ਕਰ ਸਕਦੇ ਜਾਂ punjab ਦੇ ਵਿੱਚ congress ਦੇ ਵਿੱਚ ਕੋਈ ਹੋਰ ਵੱਡਾ ਸਿਆਸੀ ਤੂਫਾਨ ਤਾਂ ਨਹੀਂ ਖੜਾ ਹੋ ਜਾਊਗਾ ਇਸ ਗੱਠਜੋੜ ਤੋਂ ਬਾਅਦ?
ਦੇਖੋ, ਜਿੱਥੋਂ ਤੱਕ ਮੈਨੂੰ ਲੱਗਦਾ ਹੈ, ਭਾਵੇਂ ਕੁਝ ਲੋਕ ਲਗਾਤਾਰ ਇਹ ਕਹਿ ਰਹੇ ਨੇ ਕਿ ਜੇ ਸਮਝੌਤਾ ਹੋ ਗਿਆ ਤੇ ਅਸੀਂ ਸਾਨੂੰ ਉਹ ਮਨਜ਼ੂਰ ਨਹੀਂ ਹੋਣਾ, ਅਸੀਂ ਘਰ ਬੈਠ ਜਾਵਾਂਗੇ, ਪਰ ਮੈਨੂੰ ਨਹੀਂ ਲੱਗਦਾ ਕਿ ਅਜਿਹਾ ਹੋਏਗਾ। ਮੈਨੂੰ ਇਹ ਲੱਗਦਾ ਠੀਕ ਹੈ, ਜਦੋਂ congress ਦੇ ਕੁਝ ਲੀਡਰ ਨੇ ਉਹ ਦਬਾਅ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਹਾਈ ਕਮਾਂਡ ਤੇ, ਉਹ ਇਸ ਕਰਕੇ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ ਤਾਂ ਕਿ ਹਾਈ ਕਮਾਂਡ ਚਾਹ ਕੇ ਵੀ aam aadmi ਪਾਰਟੀ ਨਾਲ ਸੀਟਾਂ ਨਾ ਵੰਡੇ। ਪਰ ਹਾਈ ਕਮਾਂਡ ਪੂਰੇ ਦੇਸ਼ ਦੇ ਪੱਧਰ ਤੇ congress ਦੀ ਹਾਈ ਕਮਾਂਡ ਸੋਚ ਰਹੀ ਹੈ। ਅਗਰ congress ਦੀ ਹਾਈ ਕਮਾਂਡ ਸਿਰਫ punjab 'ਚ ਸਮਝੌਤਾ ਨਹੀਂ ਕਰਦੀ aam aadmi ਪਾਰਟੀ ਨਾਲ, ਤੇ ਫਿਰ ਦੂਜੇ ਸੂਬਿਆਂ ਦੇ ਵਿੱਚ ਦੂਸਰੀਆਂ ਪਾਰਟੀਆਂ ਵੀ congress ਨਾਲ ਮਿਲ ਕੇ ਚੋਣ ਲੜਨ ਤੋਂ ਇਨਕਾਰ ਕਰ ਸਕਦੀਆਂ ਨੇ। ਇਸ ਕਰਕੇ ਮੈਨੂੰ ਪੂਰੀ ਸੰਭਾਵਨਾ ਹੈ ਕਿ congress ਦੀ ਹਾਈ ਕਮਾਂਡ ਇਹ ਫੈਸਲਾ ਕਰੇਗੀ ਕਿ ਅਸੀਂ ਮਿਲ ਕੇ aam aadmi ਪਾਰਟੀ ਦੇ ਨਾਲ ਸੀਟਾਂ ਵੰਡ ਕੇ ਚੋਣਾਂ ਲੜਾਂਗੇ। ਸੀਟਾਂ ਕਿੰਨੀਆਂ ਵੰਡੀਆਂ ਜਾਂਦੀਆਂ ਨੇ, congress ਕਿੰਨੇ ਤੇ ਲੜਦੀ ਹੈ, ਆਪ ਕਿੰਨੇ ਤੇ ਲੜਦੀ ਹੈ, ਉਹਦੇ ਤੇ ਵੀ ਉਹਦੇ ਤੇ ਵੀ ਹਜੇ ਤਾਂ ਰੌਲੇ ਪੈਣੇ ਨੇ। ਪਰ ਮੈਨੂੰ ਨਹੀਂ ਲੱਗਦਾ ਕਿ congress ਦੀ ਹਾਈ ਕਮਾਂਡ ਸਪਸ਼ਟ ਤੌਰ ਤੇ ਕਹੇਗੀ ਕਿ ਅਸੀਂ punjab 'ਚ ਆਪਣੇ ਦਮ ਤੇ ਚੋਣਾਂ ਲੜਾਂਗੇ।
ਜੀ
congress ਪਾਰਟੀ ਮਿਲ ਕੇ ਚੋਣਾਂ ਲੜਨ ਦਾ ਫੈਸਲਾ ਕਰੇਗੀ। ਮੈਨੂੰ ਇਹ ਮੇਰੀ ਨਿੱਜੀ ਉਮੀਦ ਹੈ, ਇਹ ਸੰਭਾਵਨਾ ਵੀ ਹੈ। ਪਰ ਜਿਹੜੇ ਲੋਕ ਕਹਿ ਰਹੇ ਨੇ ਕਿ ਅਸੀਂ ਘਰ ਬੈਠ ਜਾਵਾਂਗੇ, ਅਜਿਹਾ ਨਹੀਂ ਹੋਣਾ, ਉਹ ਵੀ congress ਪਾਰਟੀ ਦੇ ਕਮਿਟਡ ਲੀਡਰ ਨੇ। ਮੈਂ ਬਹੁਤ ਲੰਮੇ ਸਮੇਂ ਤੋਂ ਉਹਨਾਂ ਨੂੰ ਸਿਆਸਤ ਕਰਦੇ ਦੇਖਦਾ। congress ਪਾਰਟੀ ਦੇ ਪ੍ਰਤੀ ਉਹਨਾਂ ਦੇ ਮਨ 'ਚ ਚੰਗੀਆਂ ਭਾਵਨਾਵਾਂ ਨੇ, ਉਹਨਾਂ ਨੇ congress ਨਹੀਂ ਛੱਡਣੀ। ਉਹ ਭਾਵਨਾਤਮਕ ਤੌਰ ਦੇ ਉੱਤੇ ਦਬਾਅ ਬਣਾਉਣ ਦੀ ਕੋਸ਼ਿਸ਼ ਜ਼ਰੂਰ ਕਰ ਰਹੇ ਨੇ, ਪਰ ਉਹਨਾਂ ਨੇ congress ਪਾਰਟੀ ਨਹੀਂ ਛੱਡਣੀ ਕਿਉਂਕਿ ਬਹੁਤ ਲੰਮੇ ਲੰਮੇ ਸਮੇਂ ਤੋਂ ਉਹ congress ਦੇ ਵਿੱਚ ਸਰਗਰਮ ਨੇ। ਪਰ ਜਦੋਂ ਜਦੋਂ ਇਸ ਤਰ੍ਹਾਂ ਦਾ ਗੁੰਝਲਦਾਰ ਮਾਹੌਲ ਹੁੰਦਾ, ਉਦੋਂ ਹਾਈ ਕਮਾਂਡ ਨੇ ਵੀ ਉਹਨਾਂ ਨੂੰ ਸਮਝਾ ਲੈਣਾ ਹੈ ਕਿ ਸਾਡੀ ਕੀ ਮਜਬੂਰੀ ਹੈ। ਪਰ ਉਂਝ congress ਪਾਰਟੀ ਦੇ ਬਹੁਤੇ ਲੀਡਰ ਨੇ ਜਿਹੜੇ ਜਦੋਂ ਹਾਈ ਕਮਾਂਡ ਕੋਈ ਫੈਸਲਾ ਕਰਦੀ ਹੈ ਤੇ ਅਖੀਰ ਦੇ ਵਿੱਚ ਉਹ ਉਸ ਫੈਸਲੇ ਦੇ ਨਾਲ ਅੱਗੇ ਵਧਦੇ ਨੇ। ਇਸ ਕਰਕੇ ਮੈਨੂੰ congress 'ਚ ਕਿਸੇ ਤਰ੍ਹਾਂ ਦੀ ਟੁੱਟ ਦਾ ਕੋਈ ਖਤਰਾ ਨਜ਼ਰ ਨਹੀਂ ਆਉਂਦਾ।
ਜੀ dalla ਸਾਹਿਬ, ਅਖੀਰੀ ਸਵਾਲ ਦਾ ਜਵਾਬ ਮੈਂ ਸੰਖੇਪ ਦੇ ਵਿੱਚ ਚਾਹਾਂਗਾ। punjab congress ਦੇ ਵਿੱਚ ਖੂਬ ਰੌਲਾ ਰੱਪਾ ਗੱਠਜੋੜ ਨੂੰ ਲੈ ਕੇ, ਹਾਈ ਕਮਾਂਡ ਦੇ ਵਿੱਚ ਵੀ ਖੂਬ ਗੱਲਬਾਤ ਹੋ ਰਹੀ ਹੈ, ਪਰ aam aadmi ਪਾਰਟੀ ਦੇ ਵਿੱਚ ਇੱਕ ਚੁੱਪੀ ਦੇਖ ਰਿਹਾ ਮੈਂ ਇਸ ਗੱਠਜੋੜ ਨੂੰ ਲੈ ਕੇ, ਨਾ ਕੋਈ ਖਾਸ ਤੌਰ ਤੇ ਬਿਆਨ ਆ ਰਿਹਾ, ਨਾ ਕੋਈ ਚਰਚਾ ਹੋ ਰਹੀ ਹੈ। ਕੀ ਕਾਰਨ ਦੇਖਦੇ ਹੋ?
ਦੇਖੋ, ਮੈਨੂੰ ਇਹ ਲੱਗਦਾ ਕਿ ਅੱਜ aam aadmi ਪਾਰਟੀ ਦੀ ਕੌਮੀ ਕਾਰਜਕਾਰਨੀ ਦੀ ਬੈਠਕ ਹੈ ਔਰ ਉਹਦੇ ਵਿੱਚ aam aadmi ਪਾਰਟੀ ਵੀ ਇਸ ਜਿਹੜਾ india ਗਠਬੰਧਨ ਦੇ ਵਿੱਚ ਸੀਟਾਂ ਦੀ ਵੰਡ ਨੂੰ ਲੈ ਕੇ ਜਿਹੜੀਆਂ ਮੀਟਿੰਗਾਂ ਹੋਣੀਆਂ, ਉਹਦੇ ਸਬੰਧ ਦੇ ਵਿੱਚ ਚਰਚਾ ਕਰੇਗੀ ਕਿ ਸਾਨੂੰ ਕਿਵੇਂ ਕਿਵੇਂ ਅੱਗੇ ਵਧਣਾ ਚਾਹੀਦਾ। ਅੱਜ aam aadmi ਪਾਰਟੀ ਵੀ ਜ਼ਰੂਰ ਜਿਹੜੀਆਂ ਉਹਨਾਂ ਦੀਆਂ ਮੀਟਿੰਗਾਂ ਨੇ ਉਹਦੇ ਵਿੱਚ ਕੋਈ ਨਾ ਕੋਈ ਫੈਸਲਾ ਕਰੇਗੀ। ਜਿੱਥੋਂ ਤੱਕ ਗੱਲ ਰਹੀ ਚੁੱਪੀ ਦੀ, ਦੇਖੋ aam aadmi ਪਾਰਟੀ ਅਗਰ punjab 'ਚ congress ਦੇ ਲੀਡਰ ਵਿਰੋਧ ਕਰਦੇ ਨੇ ਕਿ ਅਸੀਂ aam aadmi ਪਾਰਟੀ ਨਾਲ ਗੱਠਜੋੜ ਨਹੀਂ ਕਰਨਾ, ਉਹਦੇ ਨਾਲ ਭਗਵੰਤ ਮਾਨ ਹੋਰ ਤਕੜੇ punjab 'ਚ ਹੁੰਦੇ ਨੇ। ਔਰ ਹੁਣ ਅਗਰ ਹਾਈ ਕਮਾਂਡ ਮਿਲ ਕੇ ਸੀਟਾਂ ਵੰਡ ਦਾ ਫੈਸਲਾ ਕਰਦੀ ਹੈ, congress ਅਗਰ ਫੈਸਲਾ ਕਰਦੀ ਹੈ ਕਿ ਅਸੀਂ ਆਪ ਨਾਲ ਸੀਟਾਂ ਵੰਡ ਕੇ ਲੜਾਂਗੇ, ਉਹਦੇ ਨਾਲ ਭਗਵੰਤ ਮਾਨ ਹੋਰ ਤਕੜਾ ਹੋਣਾ, ਕਿਉਂਕਿ ਭਗਵੰਤ ਮਾਨ ਫਿਰ punjab ਦੇ ਲੀਡਰਾਂ ਨੂੰ ਕਹੂਗਾ ਕਿ ਭਾਵੇਂ ਤੁਸੀਂ ਪੂਰਾ ਜ਼ੋਰ ਲਾ ਲਿਆ ਹਾਈ ਕਮਾਂਡ ਅੱਗੇ ਕਿ ਅਸੀਂ ਸਮਝੌਤਾ ਨਹੀਂ ਕਰਨਾ, ਅਸੀਂ ਸਮਝੌਤਾ ਨਹੀਂ ਕਰਨਾ, ਪਰ ਤੁਹਾਡੀ ਹਾਈ ਕਮਾਂਡ ਨੇ ਸਾਡੇ ਨਾਲ ਸਮਝੌਤਾ ਕੀਤਾ। ਇਸ ਕਰਕੇ ਭਗਵੰਤ ਮਾਨ ਨੈਤਿਕ ਤੌਰ ਤੇ ਦਬਾਅ ਬਣਾਊਗਾ punjab congress ਦੇ ਦੂਸਰੇ ਲੀਡਰਾਂ ਤੇ ਔਰ ਉਹਨਾਂ ਨੂੰ ਹਮੇਸ਼ਾ ਸਿਆਸੀ ਤੌਰ ਤੇ ਇਹ ਕਹਿਣਗੇ ਕਿ ਤੁਹਾਡੀ ਹਾਈ ਕਮਾਂਡ ਗੱਲ ਨਹੀਂ ਮੰਨਦੀ, ਹਾਈ ਕਮਾਂਡ ਆਪਣੇ ਹਿਸਾਬ ਨਾਲ ਚੱਲਦੀ ਹੈ। ਸੋ ਜਿਹੜੀ ਇੱਕ ਇੱਕ ਸਥਾਨਕ ਪੱਧਰ ਤੇ ਜਿਹੜਾ ਮੁਕਾਬਲਾ ਹੁੰਦਾ ਹੈ ਤੇ ਭਗਵੰਤ ਮਾਨ ਉਹਦੇ ਚ ਦੂਸਰੇ ਲੀਡਰਾਂ ਨੂੰ ਇਹ ਕਹਿਣ ਦੀ ਕੋਸ਼ਿਸ਼ ਕਰੂਗਾ ਕਿ ਤੁਹਾਡੀ ਪਕੜ ਨਹੀਂ ਹੈ ਤੁਹਾਡੀ ਹਾਈ ਕਮਾਂਡ ਦੇ ਉੱਤੇ।
ਜੀ
ਇਸ ਕਰਕੇ ਮੈਨੂੰ ਲੱਗਦਾ ਹੈ ਕਿ ਜਿਹੜੇ ਲੀਡਰ ਵਿਰੋਧ ਕਰਦੇ ਰਹੇ ਨੇ ਕਿ ਅਸੀਂ ਸਮਝੌਤਾ ਨਹੀਂ ਕਰਨਾ aam aadmi ਪਾਰਟੀ ਨਾਲ, ਕਿਤੇ ਨਾ ਕਿਤੇ ਉਹਨਾਂ ਦੀ ਸਿਆਸੀ ਮਹੱਤਤਾ ਘਟੂਗੀ punjab ਦੇ ਵਿੱਚ ਔਰ ਭਗਵੰਤ ਮਾਨ ਉਹਨਾਂ ਦੇ ਮੁਕਾਬਲੇ ਤਕੜਾ ਰਹੂਗਾ ਆਪਣੀ ਪਾਰਟੀ।
ਜੀ dalla ਸਾਹਿਬ, ਬਹੁਤ ਬਹੁਤ ਧੰਨਵਾਦ। punjab congress ਦੀਆਂ ਇਹਨਾਂ ਤਮਾਮ ਸਥਿਤੀਆਂ ਦੇ ਉੱਤੇ ਤੁਸੀਂ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜਗਦੀਸ਼ ਜੀ।